ਪਿੱਛੇ ਹੀ ਰਹੀ, ਅੱਗੇ ਨਾ ਆਈ।
ਹੋਈ ਹੈ। ਇਹ ਜੀ ਫਲੈਗ ਮਾਰਚਸ ਹਰ ਸਬ ਡਿਵੀਜ਼ਨ ਪੱਧਰ ਤੇ ਰੈਗੂਲਰਲੀ ਕੀਤੀਆਂ ਜਾ ਰਹੀਆਂ ਨੇ। ਅੱਜ ਇਸ ਵਿਸ਼ਾਲ ਫਲੈਗ ਮਾਰਚ ਦੇ ਮਾਧਿਅਮ ਨਾਲ ਮੈਂ ਐਸਐਸਪੀ ਸੰਗਰੂਰ ਸਾਰੇ ਸੰਗਰੂਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ। ਅਸੀਂ ਪੂਰੇ ਤਿਆਰ ਹਾਂ ਤੇ ਅੱਜ ਅਸੀਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਇਹ ਮੈਸਿਵ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ।
ਹਾਲਾਤ ਸਰ ਕਹੇ ਜਿਹੇ ਨੇ ਸੰਗਰੂਰ ਜ਼ਿਲ੍ਹਾ ਸੰਗਰੂਰ?
ਹਾਲਾਤ ਬਿਲਕੁਲ ਠੀਕ ਨੇ। ਨਾਲੇ ਜਿਹੜੇ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਪੈਰਾਮੀਟਰਸ ਹੈ, ਉਸ ਤੇ ਸਾਡੀ ਬਿਲਕੁਲ ਵਧੀਆ ਪ੍ਰੋਗਰੈਸ ਚੱਲ ਰਹੀ ਹੈ। ਸਾਡੇ ਨਾਲ ਜਿਹੜੀ ਇੱਕ ਆਈਟੀਬੀਪੀ ਦੀ ਪੈਰਾਮਿਲਟਰੀ ਕੰਪਨੀ ਆਈ ਹੈਗੀ, ਉਹ ਵੀ ਬੜੇ ਮੁਸਤੈਦ ਤੇ ਹੋ ਕੇ ਤੇ ਸਹੀ ਢੰਗ ਨਾਲ ਆਪਣੀ ਕਾਰਗੁਜ਼ਾਰੀ ਸਾਡੇ ਸਾਹਮਣੇ ਲਗਾਤਾਰ ਪ੍ਰਗਟ ਕਰ ਰਹੇ ਨੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸਿਰਫ ਇਹੀ ਅਪੀਲ ਕਰਾਂਗਾ ਕਿ ਤੁਹਾਨੂੰ ਕਿਸੇ ਵੀ ਡਰ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਵੀ ਐਜੇ ਫੀਅਰ ਵਿੱਚ ਆ ਕੇ ਤੁਹਾਨੂੰ ਆਪਣੀ ਰਹਿਣ ਦੀ ਜ਼ਰੂਰਤ ਨਹੀਂ ਹੈ। ਅਗਰ ਤੁਹਾਨੂੰ ਕੋਈ ਵੀ ਦਿੱਕਤ ਆਏ ਤਾਂ ਸਾਡੇ ਜੋ ਐਮਸੀਸੀ ਦੀ ਗਾਈਡਲਾਈਨਸ ਹੈ, ਉਹਦੇ ਮੁਤਾਬਿਕ ਤੁਸੀਂ ਸਾਨੂੰ ਕੰਪਲੇਨ ਵੀ ਕਰ ਸਕਦੇ ਹੋ ਤੇ ਅਸੀਂ ਸੰਗਰੂਰ ਪੁਲਿਸ ਬਿਲਕੁਲ ਬਿਹਤਰੀਨ ਢੰਗ ਨਾਲ ਇਲੈਕਸ਼ਨ ਕਰਵਾਵਾਂਗੇ।
ਕੀ ਲੱਗਦਾ ਸਰ, ਇਹ ਸੰਗਰੂਰ ਸ਼ਹਿਰ ਦੇ ਵਿੱਚ ਹੀ ਫਲੈਗ ਮਾਰਚ ਹੋ ਰਿਹਾ ਜਾਂ ਅਲੱਗ-ਅਲੱਗ ਜ਼ਿਲ੍ਹੇ ਸੰਗਰੂਰ 'ਚ ਵੀ ਹੋਏਗਾ?
ਕੋਈ ਸਰ
ਇਹ ਪੂਰੇ ਸਟੇਟ ਪੱਧਰੀ ਫਲੈਗ ਮਾਰਚ ਅੱਜ ਕੀਤੇ ਜਾ ਰਹੇ ਨੇ, ਹਰ ਜ਼ਿਲ੍ਹੇ ਵਿੱਚ ਹੋਣਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਅਸੀਂ ਸਬ ਡਿਵੀਜ਼ਨ ਵਾਈਜ਼ ਵੀ ਏਰੀਆ ਡੋਮੀਨੇਸ਼ਨ ਕਰਵਾਉਂਦੇ ਰਹੇ ਹਾਂ ਤੇ ਕਰਵਾਉਂਦੇ ਰਵਾਂਗੇ।
ਸਰ ਕੋਈ ਨੰਬਰ ਜਾਰੀ ਕਰਨਾ ਚਾਹੋਗੇ ਜਿਹਦੇ ਨਾਲ ਤੁਹਾਨੂੰ ਸ਼ਿਕਾਇਤ ਕਰ ਸਕੇ ਕੋਈ?
ਇੱਕ ਸੌ ਬਾਰਾਂ ਹੈਲਪਲਾਈਨ ਨੰਬਰ ਹੈਗਾ ਸਾਡਾ, ਤੇ ਉਸ ਤੇ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਸਰ, ਕਿੰਨੇ ਨਾਕੇ ਲੱਗਣ ਲੱਗੇ ਇਸ ਸ਼ਹਿਰ 'ਚ?
ਸਾਡੇ ਚਾਰ ਇੰਟਰਸਟੇਟ ਨਾਕੇ ਲੱਗੇ ਨੇ ਤੇ ਹੋਰ ਵੀ ਸ਼ਿਫਟਿੰਗ ਨਾਕਾਬੰਦੀ ਹਰ ਪੁਲਿਸ ਸਟੇਸ਼ਨ ਦੀ ਹਰ ਰੋਜ਼ ਲੱਗਦੀ ਹੈ।
Okay sir.